ਜਿਹੜੀਆਂ ਸਾਡੀਆਂ ਦੋ ਅੱਖਾਂ ਨੇ ਨਾ, ਇਹ ਰੱਬ ਵੱਲੋਂ ਇੱਕ ਕੈਮਰੇ ਲਾਏ ਗਏ ਆ ਜੀ। ਜਿਸ ਵੀ ਥਾਂ ਤੇ ਆਪਾਂ ਜਾਂਦੇ ਹਾਂ, ਇਹ ਅੱਖਾਂ ਉਹਦੀ ਤਸਵੀਰ ਨੂੰ ਖਿੱਚ ਕੇ ਆਪਣੇ ਅੰਦਰ ਚਿਤਵ ਲੈਂਦੀਆਂ ਨੇ। ਉਹ ਸਾਡੇ ਅੰਦਰ ਜਿੰਨਾ ਅਸੀਂ ਸੰਸਾਰ ਵਿੱਚ ਵੇਖਿਆ ਜੋ ਕੁਝ, ਉਹ ਤਸਵੀਰਾਂ ਸਾਡੇ ਅੰਦਰ ਬਣੀਆਂ ਪਈਆਂ ਨੇ। ਤੇ ਜਦੋਂ ਅਸੀਂ ਇਕਾਗਰ ਤੇ ਸਾਵਧਾਨ ਹੋ ਕੇ ਬਹਿਣ ਦੀ ਕੋਸ਼ਿਸ਼ ਕਰਨੇ ਆ ਤੇ ਮਨ ਉਹਨਾਂ ਥਾਵਾਂ ਵਾਲੇ ਪਾਸੇ ਭੱਜਦਾ, ਉਹ ਤਸਵੀਰਾਂ ਅੱਗੇ ਆ ਜਾਂਦੀਆਂ ਨੇ ਜਿਨ੍ਹਾਂ ਜਿਨ੍ਹਾਂ ਜਗ੍ਹਾ ਤੋਂ ਸਾਡਾ ਮਨ ਤੇ ਸਰੀਰ ਹੋ ਆਇਆ ਜੀ। ਉਹ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਨੇ ਨਾ, ਜਿੰਨਾ ਚਿਰ ਉਹ ਡਿਲੀਟ ਨਾ ਨਾ ਕੀਤੀਆਂ, ਓਨਾ ਚਿਰ ਇਕਾਗਰਤਾ ਨਹੀਂ ਬਣਨੀ ਜੀ। ਬੱਚੇ ਦੀ ਇਕਾਗਰਤਾ ਬਹੁਤ ਹੁੰਦੀ ਹੈ, ਇੱਕ ਮਨਾਖਾ ਬੰਦਾ ਉਹਦੀ ਇਕਾਗਰਤਾ ਬਹੁਤ ਹੁੰਦੀ ਹੈ ਜੀ। ਉਹਦਾ ਕਾਰਨ ਇਹ ਵੇ, ਉਹਨੇ ਅੱਖਾਂ ਦੇ ਨਾਲ ਵੇਖਿਆ ਨਹੀਂ ਕੁਝ ਹੁੰਦਾ ਤੇ ਮਨ ਉਹਦਾ ਬੜਾ ਇਕਾਗਰ ਹੁੰਦਾ ਜੀ। ਦੁਰਮਤ ਦੁਬਿਧਾ ਭ੍ਰਮਤ ਹੈ ਚਤੁਰਕੁੰਟ। ਜਿੰਨਾ ਚਿਰ ਸਾਡੇ ਅੰਦਰ ਦੁਰਮਤ ਹੈ ਜੀ, ਗੁਰੂ ਦੀ ਸਿੱਖਿਆ ਨਹੀਂ, ਓਨਾ ਚਿਰ ਸਾਡਾ ਅੰਦਰ ਕਦੇ ਚਿੱਤ ਇਕਾਗਰ ਨਹੀਂ ਹੋਏਗਾ ਜੀ। ਦੁਰਮਤ ਦੁਬਿਧਾ, ਜਿੰਨਾ ਚਿਰ ਮਨ ਅੰਦਰ ਦੁਰਮਤ ਹੈ, ਅੰਦਰ ਸਾਡੇ ਦੁਬਿਧਾ ਬਣੀ ਹੋਈ ਏ, ਤੇ ਸਾਡਾ ਅੰਦਰ ਕਦੇ ਇਕਾਗਰ ਨਹੀਂ ਹੋਏਗਾ। ਤੇ ਜਿਸ ਦਿਨ ਅੰਦਰ ਗੁਰਮਤ ਆ ਗਈ ਤੇ ਸਾਡੇ ਅੰਦਰ ਨੇ ਕਦੇ ਬਾਹਰ ਭਟਕਣਾ ਹੀ ਨਹੀਂ ਜੀ। ਦੁਰਮਤ ਦੁਬਿਧਾ ਭ੍ਰਮਤ ਹੈ ਚਤੁਰਕੁੰਟ, ਗੁਰਮਤ ਏਕ ਟੇਕ ਮੋ ਨਾ ਬਕਤ ਹੈ। ਅੰਦਰ ਗੁਰੂ ਦੀ ਮੱਤ ਆ ਗਈ ਤੇ ਮਨ ਮੋਨੀ ਹੋ ਜਾਂਦਾ ਹੈ ਤੇ ਮਨ ਬਾਹਰ ਦੀ ਭਟਕਣਾ ਤੋਂ ਰਹਿਤ ਹੋ ਜਾਂਦਾ ਹੈ। ਆਪਣੇ ਅੰਦਰ ਗੁਰੂ ਦੇ ਸ਼ਬਦ ਤੇ ਪਿਆਰ ਵਿੱਚ ਹਰ ਸਮੇਂ ਭਿੱਜਿਆ ਰਹਿੰਦਾ ਜੀ। ਹਜ਼ੂਰ ਪਾਤਸ਼ਾਹ ਨੇ ਅਣਖ ਉੱਥੇ ਜਤਾਈ, ਭਾਵ ਕਿ ਤੇਰੇ ਤੋਂ ਅਸੀਂ ਡਰਦੇ ਨਹੀਂ ਕਿ ਤੂੰ ਵਿਉਂਤਬੰਦੀਆਂ ਬਣਾਉਣਾ, ਲੰਘ ਕੇ ਅਸੀਂ ਉਜਾੜ ਦਵਾਂਗੇ, ਇਸ ਤਰ੍ਹਾਂ ਨਹੀਂ ਇਹ ਉਜੜਦੇ। ਅਸੀਂ ਵੀ ਇੱਥੇ ਕੱਲਾ ਮਾਲਾ ਫੇਰਨ ਲਈ ਨਹੀਂ ਬੈਠੇ, ਤੇਰੇ ਵਰਗੇ ਬਾਦਸ਼ਾਹਾਂ ਦਾ ਅਸੀਂ ਮੁਕਾਬਲਾ ਕਰਨ ਲਈ ਵੀ ਬੈਠੇ ਹੋਏ ਹਾਂ ਜੀ। ਅਹੰਕਾਰ ਤੋੜ ਦਿੱਤਾ ਇਸ ਭੀਮ ਚੰਦ ਵਰਗਿਆਂ ਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਉਸ ਅਣਖ ਨੇ ਜੀ।
ਵੈਰ ਵਿਰੋਧ ਸਭ ਦੇ ਚਰਨਾਂ ਦੀ ਰੇਣ ਧੂੜੀ ਬਣ ਕੇ ਰਹਿਣਾ, ਭਾਵ ਅੰਦਰ ਦੀ ਨਿਮਰਤਾ ਆ ਜਾਣੀ। ਕਿਸੇ ਰਾਜ ਭਾਗ ਦਾ ਹੰਕਾਰ ਨਹੀਂ ਕਰਨਾ, ਗੁਣ ਦਾ ਹੰਕਾਰ ਨਹੀਂ ਕਰਨਾ, ਧਨ ਦਾ ਹੰਕਾਰ ਨਹੀਂ ਕਰਨਾ, ਉੱਚੇ ਅਹੁਦੇ ਦਾ ਹੰਕਾਰ ਨਹੀਂ ਕਰਨਾ। ਇਹ ਚੀਜ਼ਾਂ ਹੰਕਾਰ ਵਿੱਚ ਨਹੀਂ ਆਉਣੀਆਂ ਚਾਹੀਦੀਆਂ। ਹਜ਼ੂਰ ਪਾਤਸ਼ਾਹ ਜੀ ਕਹਿੰਦੇ, ਮੇਰੇ ਜੀਵਨ ਵਿੱਚੋਂ ਫਾਲਤੂ ਦੇ ਵੈਰ ਵਿਰੋਧ ਸਾਰੇ ਮੁੱਕ ਗਏ, ਖਤਮ ਹੋ ਗਏ ਜੀ।